ਹਾਂਜੀ ਭੈਣੋ, ਇਸ ਕਰਵਾਚੋਥ ਸਪੈਸ਼ਲ Golden facial ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਹਨੂੰ ਲਗਾ ਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾ ਸਕਦੇ ਹੋ ਤੇ ਕਾਫੀ ਪੈਸੇ ਬਚਾ ਸਕਦੇ ਹੋ। ਜੇ ਪਾਰਲਰਾਂ 'ਚ ਜਾ ਕੇ ਤੁਸੀਂ ਫੇਸ਼ੀਅਲ ਕਰਵਾਉਣਾ ਚਾਹੁੰਦੇ ਹੋ ਤੇ ਉਸ ਤੋਂ ਪਹਿਲਾਂ ਇੱਕ ਵਾਰੀ ਇਹ ਵਾਲਾ ਫੇਸ਼ੀਅਲ ਜ਼ਰੂਰ ਕਰਕੇ ਦੇਖਣਾ, ਤੁਹਾਡੀ ਸਕਿਨ ਇੱਕਦਮ ਚਮਕ ਜਾਏਗੀ, ਸਕਿਨ ਤੇ ਗਲੋ ਆਏਗਾ ਤੇ ਜਿਹੜਾ ਵੀ ਸਕਿਨ ਤੇ ਕੋਈ ਦਾਗ ਧੱਬਾ ਜਾਂ ਪਿਗਮੈਂਟੇਸ਼ਨ ਛਾਈਆਂ ਨੇ, ਸਾਰੀਆਂ ਖਤਮ ਹੋਣਗੀਆਂ। ਇਹ Golden facial ਇੱਕ ਵਾਰ ਤੁਸੀਂ ਜ਼ਰੂਰ ਇਸਤੇਮਾਲ ਕਰਨਾ। ਕਿੱਦਾਂ ਇਹ ਬਣਾਉਣਾ, ਇਹਨੂੰ ਬਣਾਉਣ ਦਾ ਤਰੀਕਾ ਮੈਂ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ। ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਘਰੇ ਹੀ ਮੌਜੂਦ ਹੁੰਦੀਆਂ ਨੇ। ਤੇ ਜਿਹੜੇ ਚੈਨਲ ਤੇ ਪਹਿਲਾਂ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਸੋਹਣਾ ਜਿਹਾ ਇੱਕ ਕਮੈਂਟ ਕਰਨਾ ਔਰ ਲਾਈਕ ਜ਼ਰੂਰ ਕਰਨਾ ਔਰ ਸ਼ੇਅਰ ਵੀ ਕਰ ਦੇਣਾ। ਤੇ ਇਸ Golden facial ਨੂੰ ਬਣਾਉਣ ਲਈ ਆਪਾਂ ਪਹਿਲਾਂ ਕੀ ਲੈਣਾ? ਆਪਾਂ ਤੁਸੀਂ ਲੈਣਾ ਇਦਾਂ, ਆਹ ਦੇਖੋ, ਇਹ ਹਲਦੀ ਹੈ, ਜਿਹੜੀ ਕਿਚਨ ਵਾਲੀ ਹਲਦੀ ਹੁੰਦੀ ਹੈ ਸਪੈਸ਼ਲ, ਜਿਹੜੀ ਆਪਾਂ ਮਤਲਬ ਕਿ ਸਬਜ਼ੀ 'ਚ ਪਾਉਂਦੇ ਹਾਂ, ਠੀਕ ਹੈ। ਕਿਚਨ ਵਾਲੀ ਹਲਦੀ ਇਹਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਕਾਲਾ ਕਰ ਲੈਣਾ ਹੈ, ਬਿਲਕੁਲ ਕਾਲਾ ਕਰ ਲੈਣਾ ਹੈ, ਬਰਾਊਨ ਨਹੀਂ ਕਰਨਾ, ਕਾਲਾ ਕਰ ਲੈਣਾ ਇਹਨੂੰ, ਮਤਲਬ ਕਿ ਸਾੜ ਲੈਣਾ ਪੂਰੀ ਤਰ੍ਹਾਂ, ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਭੁੰਨ ਲੈਣਾ ਹੈ ਤੇ ਇਹ ਕੁਝ ਇਸ ਤਰੀਕੇ ਦਾ ਪਾਊਡਰ ਬਣ ਕੇ ਹੋ ਜਾਣਾ ਹੈ ਤਿਆਰ। ਕਾਲੀ ਸ਼ਾਹ ਹਲਦੀ ਕਰ ਲੈਣੀ ਹੈ, ਪੀਲੀ ਨਹੀਂ ਕਰਨੀ ਹੈਗੀ, ਕਿਉਂਕਿ ਪੀਲੀ ਦਾ ਇੱਕ ਤਾਂ ਕਲਰ ਚੜ੍ਹੇਗਾ ਆਪਣੇ ਫੇਸ ਤੇ, ਬਾਕੀ ਜਿਹੜੀ ਸੜੀ ਹੋਈ ਹਲਦੀ ਜਿਹੜੀ ਆਪਣੇ ਫੇਸ ਤੇ ਫਾਇਦਾ ਕਰਦੀ ਹੈ ਨਾ, ਓਨਾ ਉਹ ਵਾਲੀ ਹਲਦੀ ਨਹੀਂ ਕਰਦੀ ਜਿੰਨੀ ਆਪਾਂ ਕੱਚੀ ਹਲਦੀ ਲਗਾਉਂਦੇ ਹਾਂ, ਠੀਕ ਹੈ। ਕੱਚੀ ਹਲਦੀ ਦੇ ਨਾਲ ਚਿਹਰਾ ਵੀ ਪੀਲਾ ਹੁੰਦਾ ਤੇ ਅਸਰ ਵੀ ਨਹੀਂ ਇੰਨਾ ਹੁੰਦਾ। ਇਸ ਤਰੀਕੇ ਨਾਲ ਸਾੜ ਕੇ ਤੇ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਮਿਕਸ ਕਰਨੀਆਂ ਨੇ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਸੋਨੇ ਵਾਂਗੂ ਚਮਕੇ, ਸਾਰੇ ਹੀ ਤੁਹਾਨੂੰ ਪੁੱਛਣ ਕਿ ਵਾਓ, ਕੀ ਲਗਾਇਆ ਤੁਸੀਂ ਚਿਹਰੇ ਤੇ। ਤੇ ਚਲੋ ਜੀ, ਕਰਦੇ ਹਾਂ ਸਟਾਰਟ ਆਪਾਂ। ਇਹਦੇ ਲਈ ਆਪਾਂ ਕੀ ਲੈਣਾ ਹੈ, ਤੁਸੀਂ ਪੂਰੀ ਵੀਡੀਓ ਦੇਖਣੀ, ਪੂਰਾ ਪ੍ਰੋਸੈਸ ਦੇਖਣਾ ਹੈ। ਤੇ ਅਗਰ ਤੁਸੀਂ ਹਫਤੇ 'ਚ ਦੋ ਵਾਰੀ ਇਹ ਕਰਦੇ ਹੋ ਨਾ, ਵੈਸੇ ਵੀ ਕਰਦੇ ਰਹਿੰਦੇ ਹੋ, ਸਕਿਨ ਤੁਹਾਡੀ ਇੱਕਦਮ ਬ੍ਰਾਈਟ ਹੋ ਜਾਵੇਗੀ, ਇੱਕਦਮ ਗੋਰੀ ਚਿੱਟੀ ਹੋ ਜਾਵੇਗੀ। ਤੇ ਇਸ ਨੂੰ ਲਗਾਉਣ ਦੇ ਇੰਨੇ ਫਾਇਦੇ ਨੇ, ਕੋਈ ਵੀ ਦਾਗ ਧੱਬਾ, ਫੋੜਾ ਫਿੰਸੀ, ਕੋਈ ਵੀ ਪਿੰਪਲ ਚਾਹ ਪਿੰਪਲਾਂ ਦੇ ਦਾਗ ਨੇ, ਸਾਰੇ ਹੀ ਖਤਮ ਹੋਣਗੇ। ਇਹਨੂੰ ਬੱਚੇ ਵੀ ਤੁਹਾਡੇ ਲਗਾ ਸਕਦੇ ਨੇ, ਤੁਸੀਂ ਵੀ ਲਗਾ ਸਕਦੇ ਹੋ, ਠੀਕ ਹੈ। ਤੇ ਇਹਨੂੰ ਬਣਾਉਣ ਲਈ ਆਪਾਂ ਕੀ ਲਿਆ? ਪਹਿਲਾਂ ਤਾਂ ਲੈਣੀ ਸਾਫ਼ ਜਿਹੀ ਕਟੋਰੀ ਲੈਣੀ ਹੈ ਤੇ ਉਹਦੇ ਲਈ ਚਾਹੀਦਾ ਆਪਾਂ ਨੂੰ ਥੋੜ੍ਹਾ ਜਿਹਾ ਬੇਸਣ, ਥੋੜ੍ਹਾ ਜਿਹਾ ਬੇਸਣ ਚਾਹੀਦਾ, ਸਿਰਫ ਥੋੜ੍ਹਾ ਜਿਹਾ ਬੇਸਣ ਲੈਣਾ ਹੈ, ਠੀਕ ਹੈ। ਬੇਸਣ ਲੈਣਾ ਹੈ ਔਰ ਇਹਦੇ ਵਿੱਚ ਪਾਉਣਾ ਹੈ ਆਪਾਂ ਗੁਲਾਬ ਜਲ, ਠੀਕ ਹੈ। ਗੁਲਾਬ ਜਲ ਪਾਉਣਾ ਹੈ। ਲਓ ਜੀ, ਇਹਦੇ ਵਿੱਚ ਪਾ ਲਿਆ ਆਪਾਂ ਗੁਲਾਬ ਜਲ। ਔਰ ਇੱਕ ਚੀਜ਼ ਹੋਰ ਹੈ ਤੇ ਉਹ ਮੈਂ ਸ਼ਾਇਦ ਭੁੱਲ ਗਈ ਹਾਂ। ਤੇ ਹਾਂਜੀ, ਦੂਸਰਾ ਆਪਾਂ ਇਹਦੇ ਵਿੱਚ ਪਾਉਣਾ ਹੈ ਹਨੀ, ਸ਼ਹਿਦ ਜ਼ਰੂਰ ਪਾਉਣਾ ਤੁਸੀਂ। ਸ਼ਹਿਦ ਦੇ ਨਾਲ ਜਿਹੜੀ ਇਹਦੇ ਨਾਲ ਮਾੜੀ ਮੋਟੀ ਖੁਸ਼ਕੀ ਹੋਵੇਗੀ ਨਾ, ਉਹ ਨਹੀਂ ਹੋਣ ਲੱਗੀ। ਤੁਹਾਡੇ ਚਿਹਰੇ ਤੇ ਇੱਕਦਮ ਗਜ਼ਬ ਦਾ ਗਲੋ ਲਿਆਉਣ ਵਿੱਚ ਬਹੁਤ ਕਾਰਗਰ ਹੈ। ਤੇ ਤੁਸੀਂ ਅੱਧਾ ਚਮਚਾ ਇਹਦੇ ਵਿੱਚ ਪਾ ਲੈਣਾ ਹੈ ਸ਼ਹਿਦ, ਠੀਕ ਹੈ, ਹਨੀ। ਕੀ ਪਾਇਆ? ਗੁਲਾਬ ਜਲ ਪਾਇਆ, ਬੇਸਣ ਪਾਇਆ, ਹਨੀ ਪਾਇਆ ਤੇ ਬਾਕੀ ਤੁਸੀਂ ਪਾ ਲੈਣਾ ਇਹ ਵਾਲੀ ਜਿਹੜੀ ਕਾਲੀ ਕੀਤੀ ਹੋਈ ਹੈ, ਆ ਤੁਸੀਂ ਦੇਖ ਸਕਦੇ ਹੋ ਹਲਦੀ, ਠੀਕ ਹੈ। ਜਿੰਨੀ ਕਿ ਤੁਹਾਨੂੰ ਜ਼ਰੂਰਤ ਹੈ। ਮੈਂ ਇੱਥੇ ਜ਼ਿਆਦਾ ਬਣਾਉਣ ਲੱਗੀ ਹਾਂ, ਮੇਰੀ ਬੇਟੀ ਹੈ, ਉਹ ਵੀ ਲਗਾਵੇਗੀ। ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਲੈਣਾ ਹੈ।
ਤੁਸੀਂ ਇਹ ਵਾਲਾ Golden facial ਕਰਕੇ ਦੇਖਿਓ, ਮੈਂ ਕਹਿੰਦੀ ਤੁਸੀਂ ਇੰਨੇ ਹੈਰਾਨ ਹੋ ਜਾਵੋਗੇ ਕਿ ਵਾਕਈ ਬਹੁਤ ਵਧੀਆ ਇਹ ਫੇਸ਼ੀਅਲ ਹੈ। ਇਹ ਸਾਨੂੰ ਪਹਿਲਾਂ ਤੋਂ ਨਹੀਂ ਕਿਸੇ ਨੇ ਦੱਸਿਆ ਤੇ ਇੰਨਾ ਪਿਆਰਾ ਇਹ ਫੇਸ਼ੀਅਲ ਬਣ ਕੇ ਹੋ ਗਿਆ ਤਿਆਰ ਆ। ਦੇਖੋ, ਫੇਸ਼ੀਅਲ ਬਣ ਕੇ ਰੈਡੀ ਹੋ ਗਿਆ ਹੈ। ਤੇ ਇਹਨੂੰ ਤੁਸੀਂ ਕੀ ਕਰਨਾ ਹੈ, ਤੁਹਾਨੂੰ ਮੈਂ ਦੱਸਦੀ ਹਾਂ ਕਿੰਨਾ ਕੁ ਟਾਈਮ ਇਹਨੂੰ ਲਗਾ ਕੇ ਰੱਖਣਾ ਹੈ ਤੇ ਕਿੱਦਾਂ ਇਹਨੂੰ ਉਤਾਰਨਾ ਹੈ। ਸਾਰਾ ਪ੍ਰੋਸੈਸ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ। ਮੈਂ ਸਾਰਾ ਹੀ ਇਹਦੇ ਵਿੱਚ ਪਾ ਲਿਆ, ਥੋੜਾ ਜਿਹਾ ਸ਼ਹਿਦ ਹੋਰ ਪਾ ਲੈਂਦੀ ਹਾਂ। ਤੇ ਲਓ ਜੀ, ਵੇਸਣ ਸਿਰਫ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਹੀ ਪਾਇਆ ਹੈ, ਬਾਕੀ ਆਪਾਂ ਇਹਦੇ ਵਿੱਚ ਪਾ ਲਈਏ ਸੜੀ ਹੋਈ ਹਲਦੀ। ਆ ਤੁਸੀਂ ਦੇਖ ਸਕਦੇ ਹੋ, ਆ ਬਣ ਕੇ ਹੋ ਗਿਆ ਸਾਡਾ ਫੇਸ ਪੈਕ ਰੈਡੀ। ਤੁਹਾਨੂੰ ਲਾਈਵ ਪ੍ਰੂਫ ਦਿਖਾਣੀ ਹੁੰਨੀ ਆ ਹਰ ਚੀਜ਼ ਜਿਹੜੀ ਮੈਂ ਲਾਈਵ ਪ੍ਰੂਫ ਦਿਖਾਣੀ, ਕਿਉਂਕਿ ਮੈਂ ਇਸਤੇਮਾਲ ਕਰਦੀ ਆ। ਮੇਰੀ ਖੁਦ ਦਾ ਫੇਸ ਠੀਕ ਹੋਇਆ, ਖੁਦ ਦੀਆਂ ਛਾਈਆਂ ਖਤਮ ਹੋਈਆਂ ਨੇ, ਖੁਦ ਦੇ ਦਾਗ ਧੱਬੇ ਠੀਕ ਹੋਏ ਨੇ, ਚਿਹਰੇ ਤੇ ਗਲੋ ਆਇਆ। ਇਸ ਕਰਕੇ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਸ਼ੇਅਰ ਕਰਦੀ ਹਾਂ। ਨੈਚੁਰਲ ਚੀਜ਼ਾਂ ਨੇ, ਹੋਮਮੇਡ ਚੀਜ਼ਾਂ ਨੇ, ਕੋਈ ਨੁਕਸਾਨ ਨਹੀਂ ਕਰਦੀਆਂ ਹੈਗੀਆਂ। ਹਾਲਾਂਕਿ ਤੁਹਾਡੇ ਚਿਹਰੇ ਤੇ ਕੋਈ ਵੀ ਫੋੜਾ ਫਿੰਸੀ, ਕਿਸੇ ਵੀ ਤਰੀਕੇ ਦੇ ਪਿੰਪਲ ਵਗੈਰਾ ਨੇ, ਉਹ ਬਿਲਕੁਲ ਠੀਕ ਹੋ ਜਾਣਗੇ। ਹਲਦੀ ਤੁਸੀਂ ਇਸ ਤਰੀਕੇ ਨਾਲ ਸਾੜ ਲੈਣੀ ਜਿੱਦਾਂ ਮੈਂ ਤੁਹਾਨੂੰ ਦੱਸਿਆ, ਤੇ ਇਹਨੂੰ ਚਾਹੇ ਤੇ ਤੁਸੀਂ ਬਰਸ਼ ਦੀ ਸਹਾਇਤਾ ਨਾਲ, ਚਾਹੇ ਤੁਸੀਂ ਆਪਣੇ ਹੱਥਾਂ ਦੀ ਸਹਾਇਤਾ ਨਾਲ ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ। ਆ ਦੇਖੋ, ਫੇਸ ਬਿਲਕੁਲ ਪਹਿਲਾਂ ਤੁਹਾਨੂੰ ਸਾਫ਼ ਕਰ ਲੈਣਾ ਤੁਸੀਂ, ਕੋਈ ਵੀ ਕਰੀਮ ਨਹੀਂ ਤੁਹਾਡੇ ਲੱਗੀ ਹੋਣੀ ਚਾਹੀਦੀ ਤੇ ਕੋਈ ਵੀ ਕੁਛ ਨਹੀਂ ਲੱਗਾ ਹੋਣਾ ਚਾਹੀਦਾ। ਫੇਸ ਨੂੰ ਧੋ ਲੈਣਾ ਤੁਸੀਂ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨੂੰ ਕਰਨੇ, ਹਫਤੇ 'ਚ ਤਿੰਨ ਵਾਰ ਕਰ ਸਕਦੇ ਹੋ, ਦੋ ਵਾਰ ਕਰ ਲਓ, ਕੋਈ ਇਹਦਾ ਨੁਕਸਾਨ ਨਹੀਂ। ਇੱਕ ਦਿਨ ਛੱਡ ਕੇ ਵੀ ਕਰ ਸਕਦੇ ਹੋ। ਆਹ ਦੇਖੋ, ਪਹਿਲਾਂ ਤੇ ਇਸ ਫੇਸ ਪੈਕ ਨੂੰ ਤੁਸੀਂ ਨਾ ਲਗਾ ਕੇ 10 ਤੋਂ 15 ਮਿੰਟ ਛੱਡ ਦੇਣਾ ਹੈ। 10 ਤੋਂ 15 ਮਿੰਟ, 15 ਵੈਸੇ 20 ਮਿੰਟ ਲਗਾ ਹੀ ਲਵੋ। ਜਿਨ੍ਹਾਂ ਦੇ ਜ਼ਿਆਦਾ ਚਿਹਰਾ ਕਾਲਾ ਹੋਇਆ ਪਿਆ ਨਾ ਜਾਂ ਜ਼ਿਆਦੀਆਂ ਛਾਈਆਂ ਨੇ, ਉਹ ਕਮ ਸੇ ਕਮ 20 ਮਿੰਟ ਤੁਸੀਂ ਇਹਨੂੰ ਲਗਾ ਹੀ ਲਓ। ਲਗਾਉਣ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ, ਜਦੋਂ ਇਹਨੇ ਡਰਾਈ ਹੋ ਜਾਣਾ ਹੈ, ਠੀਕ ਹੈ, ਤੇ ਫਿਰ ਤੁਸੀਂ ਕੀ ਕਰਨਾ ਹੈ, ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਮਸਾਜ ਕਰਨੀ ਹੈ, ਥੋੜ੍ਹਾ ਜਿਹਾ ਗਿੱਲਾ ਕਰਕੇ, ਥੋੜ੍ਹਾ ਜਿਹਾ ਪਾਣੀ ਨਾਲ, ਚਾਹੇ ਰੋਜ਼ ਵਾਟਰ ਨਾਲ ਸਪਰੇਅ ਕਰਕੇ ਆਪਣੇ ਚਿਹਰੇ ਤੇ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਕਰਨੀ ਹੈ ਮਸਾਜ, ਤੇ ਤੁਹਾਡੇ ਚਿਹਰੇ ਦੀ ਸਾਰੀ ਪ੍ਰੋਬਲਮ ਹੋ ਜਾਏਗੀ ਠੀਕ, ਗੋਲਡਨ ਗਲੋ ਆਵੇਗਾ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਇਹਦੇ ਲਗਾ ਲੈਣਾ ਹੈ। ਦੇਖੋ, ਇਹ ਚਿਹਰੇ ਨੂੰ ਇੰਨਾ ਇੱਕਦਮ ਬ੍ਰਾਈਟ ਕਰ ਦੇਗਾ, ਚਾਂਦੀ ਵਾਂਗੂ ਇਹ ਚਿਹਰੇ ਨੂੰ ਚਮਕਾਵੇਗਾ। ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹ ਫੇਸ ਪੈਕ ਲਗਾ ਲੈਣਾ। ਦੇਖੋ, ਕਾਲਾ, ਪੂਰੀ ਤਰ੍ਹਾਂ ਕਾਲਾ ਹੈ, ਤੁਸੀਂ ਦੇਖ ਸਕਦੇ ਹੋ। ਪੂਰੇ ਚਿਹਰੇ ਤੇ ਫੈਲਾ ਲੈਣਾ ਹੈ ਇਸ ਤਰੀਕੇ ਨਾਲ। ਆਹ ਦੇਖੋ, ਇਸ ਤਰੀਕੇ ਨਾਲ ਪੂਰੇ ਚਿਹਰੇ ਤੇ ਤੁਸੀਂ ਇਹ ਲਗਾ ਲੈਣਾ ਹੈ Golden facial.
ਆਹ ਦੇਖੋ, ਠੀਕ ਹੈ। ਇਹਨੂੰ ਲਗਾਉਣ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਜਦੋਂ ਇਹਨੇ ਡਰਾਈ ਹੋ ਜਾਣਾ ਹੈ, ਥੋੜ੍ਹਾ ਜਿਹਾ ਸੁੱਕ ਜਾਣਾ ਹੈ 20 ਮਿੰਟ ਲਗਾਉਣ ਤੋਂ ਬਾਅਦ, ਜਿਨ੍ਹਾਂ ਦੇ ਜ਼ਿਆਦਾ ਪ੍ਰੋਬਲਮ ਹੈ ਨਾ, 20 ਮਿੰਟ ਪੂਰਾ ਲਗਾ ਕੇ ਇਹਨੂੰ ਰੱਖਣਾ ਹੈ। 20 ਮਿੰਟ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਇਹਨੇ ਥੋੜ੍ਹਾ ਡਰਾਈ ਹੋ ਜਾਣਾ, ਸੁੱਕ ਜਾਣਾ, ਇਸ ਤਰੀਕੇ ਨਾਲ ਰੋਜ਼ ਵਾਟਰ ਤੁਸੀਂ ਲੈ ਕੇ, ਜੇ ਤਾਂ ਸਪਰੇਅ ਵਾਲਾ ਤਾਂ ਪੂਰੀ ਤਰ੍ਹਾਂ ਸਪਰੇਅ ਕਰ ਲੈਣੀ ਆਪਣੇ ਚਿਹਰੇ ਤੇ ਸਪਰੇਅ ਕਰ ਲੈਣੀ। ਅਗਰ ਰੋਜ਼ ਵਾਟਰ ਦੂਸਰਾ ਹੈਗਾ ਹੈ ਤਾਂ ਥੋੜ੍ਹਾ ਰੂੰ ਦੇ ਨਾਲ, ਕੋਟਨ ਦੇ ਨਾਲ ਡਿਪ ਕਰਕੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਲਗਾ ਲੈਣਾ, ਯਾਨੀ ਕਿ ਇਹਨੂੰ ਗਿੱਲਾ ਕਰ ਲੈਣਾ। ਗਿੱਲਾ ਕਰਨ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਇਹਦੀ ਮਸਾਜ ਕਰਨੀ ਹੈ, ਠੀਕ ਹੈ। ਮਸਾਜ ਕਰਨੀ ਹੈ ਤੁਸੀਂ ਇਸ ਤਰੀਕੇ ਨਾਲ ਕਰਨੀ ਹੈ ਮਸਾਜ। ਮਸਾਜ ਕਰਨ ਤੋਂ ਬਾਅਦ, ਮਸਾਜ ਤੁਸੀਂ ਪਹਿਲਾਂ ਲਗਾ ਕੇ ਰੱਖਣਾ, ਉਸ ਤੋਂ ਬਾਅਦ ਕਰਨੀ, ਠੀਕ ਹੈ। ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਫੇਸ਼ੀਅਲ ਮਸਾਜ ਕਰਨੀ ਹੈ ਤਾਂ ਜੋ ਤੁਹਾਡਾ ਫੇਸ਼ੀਅਲ ਹੋ ਜਾਵੇ, ਸਕਿਨ ਦੇ ਅੰਦਰ ਇੱਕ ਗਲੋ ਆ ਜਾਵੇ। ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ 20 ਮਿੰਟ ਮੈਂ ਲਗਾ ਕੇ ਰੱਖਿਆ। 20 ਮਿੰਟ ਤੋਂ ਬਾਅਦ ਫਿਰ ਮੈਂ ਫੇਸ ਨੂੰ ਮਸਾਜ ਕੀਤੀ ਹੈ ਫੇਸ਼ੀਅਲ ਵਾਲੀ, ਤੇ ਤੁਸੀਂ ਦੇਖ ਸਕਦੇ ਹੋ, ਗਲੋ ਦੇਖ ਲਓ, ਸਕਿਨ ਦੇਖ ਲਓ, ਇੱਕਦਮ ਸਾਫ਼ ਹੋ ਗਈ, ਇੱਕਦਮ ਗਲੋਇੰਗ ਹੋ ਗਈ ਹੈ ਤੁਹਾਡੇ ਸਾਹਮਣੇ। ਕੋਈ ਮੇਕਅਪ ਨਹੀਂ, ਕੋਈ ਕੁਝ ਨਹੀਂ, ਜਸਟ ਧੋ ਕੇ ਆਈ ਹਾਂ। ਧੋਣ ਤੋਂ ਬਾਅਦ ਤੇ ਤੁਹਾਡੇ ਸਾਹਮਣੇ ਚਿਹਰਾ ਦੇਖ ਲਓ ਤੁਸੀਂ, ਲਾਈਵ ਪ੍ਰੂਫ। ਬਹੁਤ ਵਧੀਆ ਫੇਸ਼ੀਅਲ ਹੈ, ਤੁਸੀਂ ਕਰਕੇ ਜ਼ਰੂਰ ਦੇਖਣਾ। ਹਲਦੀ ਜਿਹੜੀ ਉਹਨੂੰ ਚੰਗੀ ਤਰ੍ਹਾਂ ਸਾੜ ਕੇ ਇਸ ਤਰੀਕੇ ਨਾਲ ਬਲੈਕ ਕਰ ਲੈਣਾ। ਬਲੈਕ ਕਰਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਨੂੰ ਮਿਕਸ ਕਰਕੇ ਤੁਸੀਂ ਆਪਣੇ ਫੇਸ ਤੇ ਲਗਾ ਸਕਦੇ ਹੋ, ਤੇ ਇੱਕ ਦਿਨ ਛੱਡ ਕੇ ਵੀ ਲਗਾ ਸਕਦੇ ਹੋ, ਹਫਤੇ 'ਚ ਤੁਸੀਂ ਤਿੰਨ ਵਾਰ ਵੀ ਲਗਾ ਸਕਦੇ ਹੋ। ਵੈਸੇ ਤੁਸੀਂ ਇੱਕ ਦਿਨ ਛੱਡ ਕੇ ਲਗਾਓਗੇ ਤਾਂ ਜ਼ਿਆਦਾ ਵਧੀਆ, ਜ਼ਿਆਦਾ ਬੈਸਟ ਰਹੇਗਾ। ਕਰਵਾਚੋਥ ਤੁਹਾਡਾ ਨੇੜੇ ਆ ਚੱਲਿਆ, ਜਿਹੜੀਆਂ ਮੇਰੇ ਭੈਣਾਂ ਸ਼ੌਕੀਨ ਨੇ ਕਰਵੇ ਚੌਥ ਦੀਆਂ ਤੇ ਆਪਣੀ ਸਕਿਨ ਨੂੰ ਗੋਰਾ ਚਿੱਟਾ ਕਰਨਾ ਚਾਹੁੰਦੀਆਂ ਨੇ, ਤੇ ਆਹ ਵਾਲੀ ਚੀਜ਼ ਜ਼ਰੂਰ ਆਪਣੇ ਚਿਹਰੇ ਤੇ ਅਪਲਾਈ ਕਰੋ। ਤੁਹਾਡਾ ਚਿਹਰਾ ਦੇਖਿਓ ਚੰਨ ਵਾਂਗੂ ਐ ਚਮਕਾਂ ਮਾਰੇਗਾ, ਇੱਕਦਮ ਇੰਨਾ ਨਿਖਰੇਗਾ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਵਾਕਈ ਬਹੁਤ ਸੋਹਣੀ ਸਕਿਨ ਹੋ ਜਾਂਦੀ ਹੈ। ਕੋਈ ਦਾਗ ਧੱਬਾ ਨਹੀਂ ਰਹਿਣਗਾ, ਟੈਨਿੰਗ ਵਗੈਰਾ ਸਾਰੀ ਰਿਮੂਵ ਹੋ ਜਾਏਗੀ, ਚਿਹਰਾ ਇੱਕਦਮ ਕਲੀਨ ਹੋ ਜਾਵੇਗਾ ਤੇ ਸਾਰੇ ਹੀ ਤੁਹਾਨੂੰ ਪੁੱਛਣਗੇ ਕਿ ਵਾਕਈ ਬਹੁਤ ਸੋਹਣਾ ਚਿਹਰਾ ਹੋ ਗਿਆ ਇਸ ਫੇਸ਼ੀਅਲ ਦੇ ਨਾਲ। ਠੀਕ ਹੈ ਜੀ, ਬਹੁਤ ਪਿਆਰਾ ਫੇਸ਼ੀਅਲ ਹੈ ਤੇ ਇਹਨੂੰ ਕਰਨ ਤੋਂ ਬਾਅਦ ਤੁਸੀਂ ਕੋਈ ਵੀ ਐਲੋਵੀਰਾ ਜੈਲ ਆਪਣੇ ਫੇਸ ਤੇ ਲਗਾ ਸਕਦੇ ਹੋ, ਚਾਹੇ ਕੋਈ ਸਨਸਕ੍ਰੀਨ ਲਗਾ ਸਕਦੇ ਹੋ। ਠੀਕ ਹੈ ਜੀ, ਫਿਰ ਮਿਲਦੇ ਆ, ਐਦਾਂ ਦੇ ਵੀਡੀਓ ਹੋਰ ਲੈ ਕੇ ਆਵਾਂਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਜ਼ਰੂਰ ਕਰਨਾ ਔਰ ਸ਼ੇਅਰ ਵੀ ਕਰ ਦੇਣਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.